ਅਰਦਾਸੀਆ ਆ Sri Harmandir Sahib ਦੇ ਨੇ ਗੁਰਬਾਣੀ ਨਹੀਂ ਪੜ੍ਹੀ ਹੋਏਗੀ?
ਹੂੰ ਹੂੰ।
ਤੇ ਸਾਨੂੰ ਇਦਾਂ ਲੱਗਾ ਵੀ ਸੱਚੀ ਅੱਜ ਇਦਾਂ ਦੇ ਰਾਜੇ ਵਰਗੇ ਨੇ, ਇਦਾਂ ਦਾ ਹੀ ਉੱਥੇ ਹਰਿਮੰਦਰ ਸਾਹਿਬ ਗ੍ਰੰਥੀ ਬੈਠੇ ਨੇ। ਅਸੀਂ ਹੁਣ ਹਰਿਮੰਦਰ ਸਾਹਿਬ ਦੇ ਗ੍ਰੰਥੀਆਂ ਬਾਰੇ ਗੱਲ ਕਰਨ ਲੱਗੇ ਆ। ਤੁਹਾਨੂੰ ਤੱਤੇ ਹੋਣ ਦੀ ਲੋੜ ਨਹੀਂ, ਤੁਹਾਨੂੰ ਆਪਣਾ ਆਪ ਚੀਨਸ ਦੀ ਲੋੜ ਹੈ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਦੇ ਹਾਂ ਤੇ ਜੋ ਗੁਰਦੁਆਰਿਆਂ ਦੇ ਵਿੱਚ ਜੋ ਕੁਝ ਹੋ ਰਿਹਾ ਆ, ਜਿਹੜਾ ਸੁਧਾਰ ਲਹਿਰ ਚੱਲੀ, ਬਹੁਤ ਸਾਰੇ ਲੋਕਾਂ ਨੇ ਸਹਾਇਤਾ ਪ੍ਰਾਪਤ ਕੀਤੀਆਂ, ਉਹਨਾਂ ਨੇ ਰਹਿਤ ਮਰਿਆਦਾ ਬਣਾਈ, ਬਹੁਤ ਕੁਝ ਹੋਇਆ ਬੜਾ, ਬਲਕਿ ਇਸ ਰਹਿਤ ਮਰਿਆਦਾ ਨੂੰ ਹੋਰ ਸੁਧਾਰਨ ਦੀ ਵੀ ਲੋੜ ਹੈਗੀ ਆ। ਅਸੀਂ ਇਹ ਕਹਿੰਦੇ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਐਡਾ ਵੱਡਾ ਕਾਰਜ ਕੀਤਾ, ਪਰ ਜਿਹੜੀਆਂ ਗੱਲਾਂ ਹੁਣ ਸਾਡੇ ਧਿਆਨ ਚ ਆ ਰਹੀਆਂ ਆ, ਜਿਵੇਂ ਭਾਜੀ ਬਸੰਤ ਰਾਗ ਦੀ ਗੱਲ ਕਰਦੇ ਨਾ ਜਦੋਂ ਆਪਾਂ, ਇਹਦੇ ਸੰਬੰਧ ਚ ਇੱਕ ਸਾਡੇ ਪ੍ਰੋਫੈਸਰ ਸਾਹਿਬ ਨੇ ਗੁਰਨਾਮ ਸਿੰਘ ਜੀ, ਬੜੇ ਬੜੇ ਉਹਨਾਂ ਨੇ ਪਟਿਆਲਾ ਯੂਨੀਵਰਸਿਟੀ ਚੋਂ ਉਹਨਾਂ ਦੀ ਚੇਅਰ, ਗੁਰਮਤਿ ਸੰਗੀਤ ਦੀ ਚੇਅਰ ਵੀ ਆ ਜਿੰਨਾ ਕੁ ਮੈਨੂੰ ਪਤਾ ਆ, ਉਹਨਾਂ ਨਾਲ ਵੀ ਬੇਨਤੀ ਕੀਤੀ ਸੀ। ਚਲੋ ਖੈਰ, ਜਦੋਂ ਆਪਾਂ ਗੁਰਬਾਣੀ ਨੂੰ ਪੜ੍ਹਦੇ ਆ, ਕੱਲ ਤੀਹ ਪੋਹ ਵਾਲੇ ਦਿਨ ਅਰਦਾਸ ਹੋਈ Sri Harmandir Sahib ਦੇ ਵਿੱਚ।
ਹੂੰ ਹੂੰ
ਅਰਦਾਸ ਹੋਈ ਵੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ, ਆਪ ਜੀ ਵੱਲੋਂ ਚਲਾਈ ਹੋਈ ਮਰਿਆਦਾ ਅਨੁਸਾਰ ਬਸੰਤ ਰਾਗ ਦਾ ਆਰੰਭ ਹੁੰਦਾ ਹੈ।
ਹੂੰ ਹੂੰ
ਠੀਕ ਹੈ ਜੀ। ਜਦੋਂ ਇਹ ਗੱਲ ਆਪਾਂ ਸੁਣਦੇ ਆ ਉੱਥੋਂ, ਤੇ ਉਦੋਂ ਬਾਅਦ ਆਪਾਂ ਗੁਰੂ ਨਾਨਕ ਨੂੰ ਪੁੱਛਦੇ ਹਾਂ, ਸੱਚੇ ਪਾਤਸ਼ਾਹ ਜੀ ਭਈ ਇਹ ਗ੍ਰੰਥੀ ਸਿੰਘ ਨੇ ਇਹ ਗੱਲ ਆਖੀ ਆ ਵੀ ਗੁਰੂ ਅਰਜਨ ਵੱਲੋਂ ਚਲਾਈ ਹੋਈ, ਗੁਰੂ ਅਰਜਨ ਸਾਹਿਬ ਵੱਲੋਂ ਚਲਾਈ ਹੋਈ ਮਰਿਆਦਾ।
ਬਸੰਤ ਰਾਗ ਕਦੋਂ ਸ਼ੁਰੂ ਹੁੰਦਾ?
ਤੇ ਜਦੋਂ ਅਸੀਂ ਗੁਰੂ ਅਰਜਨ ਸਾਹਿਬ ਨੂੰ ਹੀ ਪੁੱਛ ਲਿਆ, ਮਹਾਰਾਜ ਵੀ ਤੁਸੀਂ ਕਿਹੜੀ ਮਰਿਆਦਾ ਚਲਾਈ ਸੀ, ਸਾਨੂੰ ਦੱਸੋ ਤਾਂ ਸਹੀ ਵੀ ਇਹ ਜਿਹੜੇ ਸਿੰਘ ਨੇ ਇਹਨੇ ਅਰਦਾਸ ਕੀਤੀ ਆ, ਅਰਦਾਸੀਆ ਆ Sri Harmandir Sahib ਦੇ, ਇਹਨੇ ਗੁਰਬਾਣੀ ਨਹੀਂ ਪੜ੍ਹੀ ਹੋਏਗੀ?
ਹੂੰ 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 ਹੂੰ
ਤੇ ਸਾਨੂੰ ਇਦਾਂ ਲੱਗਾ ਵੀ ਸੱਚੀ ਅੱਜ ਇਦਾਂ ਦੇ ਰਾਜੇ ਵਰਗੇ ਨੇ, ਇਦਾਂ ਦਾ ਹੀ ਉੱਥੇ ਹਰਿਮੰਦਰ ਸਾਹਿਬ ਗ੍ਰੰਥੀ ਬੈਠੇ ਨੇ।
ਹੂੰ
ਰਾਜੇ ਵਾਲੇ ਸਾਡੇ ਨਾਲ ਨਾਰਾਜ਼ ਨਾ ਹੋਣ, ਅਸੀਂ ਹੁਣ ਹਰਿਮੰਦਰ ਸਾਹਿਬ ਦੇ ਗ੍ਰੰਥੀਆਂ ਬਾਰੇ ਗੱਲ ਕਰਨ ਲੱਗੇ ਆ। ਤੁਹਾਨੂੰ ਤੱਤੇ ਹੋਣ ਦੀ ਲੋੜ ਨਹੀਂ, ਤੁਹਾਨੂੰ ਆਪਣਾ ਆਪ ਚੀਨਸ ਦੀ ਲੋੜ ਹੈ। ਸਾਨੂੰ ਤੇ ਤੁਹਾਨੂੰ ਵੀ ਕੀ ਅਤੀ ਕਿਤੇ ਕੁਤਾਹੀ ਤੇ ਨਹੀਂ ਕਰ ਰਹੇ। ਜਦੋਂ ਇਹ ਗੱਲ ਲਿਖੀ ਆ ਵੀ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ,
ਰਾਖੀ ਮੇਰੀ,
ਕੀ ਜਿਹਨੇ ਸਾਡੀ ਰੱਖਿਆ ਕੀਤੀ, ਜਿਹਨੇ ਸਾਨੂੰ ਉਪਦੇਸ਼ ਦਿੱਤਾ, ਕੀ ਅਸੀਂ ਉਹਦੇ ਉਪਦੇਸ਼ ਤੋਂ ਦੂਰ ਆ? ਤੇ ਅਸੀਂ ਹਰਿਮੰਦਰ ਸਾਹਿਬ ਦੀ ਰਾਜਾ ਵਾਲਿਓ ਨਾਰਾਜ਼ ਨਾ ਹੋਇਓ, ਔਰ ਹਰਿਮੰਦਰ ਦੀ ਗੱਲ ਕਰਨ ਲੱਗੇ ਆ। ਐਵੇਂ ਨਾ ਐਵੇਂ ਨਾ ਤੱਤੀਆਂ ਠੰਡੀਆਂ ਗੱਲਾਂ ਕਰਿਆ ਕਰੋ, ਉਹ ਬਾਅਦ ਚ ਕਰ ਲਾਂਗੇ, ਕੋਈ ਨਹੀਂ, ਜੇ ਉਹ ਵੀ ਕਰਨੀਆਂ ਪਈਆਂ ਤੇ ਉਹ ਵੀ ਕਰ ਲਾਂਗੇ ਭਾਜੀ, ਕੋਈ ਫਰਕ ਨਹੀਂ ਪੈਂਦਾ ਹੁਣ ਸਾਨੂੰ।
ਬਿਲਕੁਲ ਬਿਲਕੁਲ।
ਭਾਜੀ ਜਦੋਂ ਅਸੀਂ ਨਾ ਰਾਮਕਲੀ ਮਹੱਲਾ ਪੰਜਵਾਂ ਰੁੱਤੀ ਸ਼ਲੋਕ ਲਿਖੇ ਹੋਏ ਆ, ਮਹੱਲੇ ਪੰਜਵੇਂ ਦੇ ਹੀ ਆ।
ਹੂੰ
ਹਾਂਜੀ, ਤੇ ਜਿਹੜਾ ਬਸੰਤ ਦੀ ਬਸੰਤ ਕਦੋਂ ਸ਼ੁਰੂ ਹੁੰਦਾ ਆ, ਇਹਦੇ ਬਾਰੇ ਸਾਨੂੰ ਜਾਣਕਾਰੀ, ਬਲਕਿ ਛੇ ਰੁੱਤਾਂ ਬਾਰੇ ਜਾਣਕਾਰੀ ਦਿੱਤੀ ਹੋਈ ਆ। ਜੇ ਮੈਂ ਆਹ ਫੋਟੋ ਲਾਗੇ ਕਰ ਦਿੰਦਾ, ਆਹ ਜਿਹੜੀ ਆਹ ਜਿਹੜੀ ਫੋਟੋ ਆ ਨਾ ਜਿਹੜੀ ਮੈਂ ਦਿਖਾ ਰਿਹਾ ਤੁਹਾਨੂੰ, ਇਹ ਸਰਦਾਰ ਪਾਲ ਸਿੰਘ ਪੁਰੇਵਾਲ ਜੀ ਨੇ ਬਣਾਈ ਆ। ਇਹ ਤੋਂ ਸਾਰਾ ਕੁਝ ਸਮਝ ਲੱਗ ਜਾਂਦਾ ਭਾਜੀ ਵੀ ਰੁੱਤਾਂ, ਛੇ ਰੁੱਤਾਂ ਦਾ ਜ਼ਿਕਰ ਗੁਰਬਾਣੀ ਚ ਕੀਤਾ ਆ ਤੇ ਉਹ ਕਦੋਂ ਰੁੱਤ ਸ਼ੁਰੂ ਹੋਣੀ ਆ।
ਕਿਹੜੀ ਰੁੱਤ ਕਦੋਂ ਸ਼ੁਰੂ ਹੁੰਦੀ ਆ,
ਮਹੀਨੇ ਦਾ ਨਾਂ ਲਿਖ ਕੇ, ਰੁੱਤ, ਗਰਮੀ, ਠੰਡ, ਹਿਮਕਰ, ਉਹਦਾ ਨਾਂ ਲਿਖ ਕੇ ਸਮਝਾਇਆ ਗਿਆ ਆ।
ਹੂੰ
ਬਸੰਤ ਬਾਰੇ ਲਿਖਿਆ ਭਾਜੀ ਭਈ ਚੜ ਚੇਤ ਬਸੰਤ ਮੇਰੇ ਪਿਆਰੇ ਭਲੀ ਰੁੱਤੇ।
ਹੂੰ
ਅੱਗੇ ਲਿਖਿਆ ਪਿਰ ਬਾਜੜਿਓ ਮੇਰੇ ਪਿਆਰੇ ਆਂਗਣ ਧੂੜ ਲੁੱਤੇ। ਟਾਈਮ ਥੋੜਾ ਆ, ਮੈਂ ਸਿਰਫ ਪੰਕਤੀਆਂ ਪੜ੍ਹਨੀਆਂ।
ਬਿਲਕੁਲ।
ਇਹ ਪੰਨਾ ਨੰਬਰ ਚਾਰ ਸੌ ਬਵੰਜਾ ਤੇ ਅੱਗੇ ਲਿਖਿਆ ਰੁੱਤ ਸਰਸ ਬਸੰਤ ਮਾਹ, ਰੁੱਤ ਸਰਸ ਬਸੰਤ ਮਾਹ ਚੇਤ ਵਿਸਾਖ ਸੁਖ ਮਾਸ ਜੀਓ। ਰੁੱਤ ਸਰਸ ਬਸੰਤ ਮਾਹ ਚੇਤ ਵਿਸਾਖ ਸੁਖ ਮਾਸ ਜੀਓ, ਹਰ ਜੀਓ ਨੋ ਨਾਹੋ ਮਿਲਿਆ ਮੌਲਿਆ ਮਨ ਤਨ ਸਾਸ ਜੀਓ।
ਜੀ। ਹੂੰ
ਅੱਗੇ ਇਹ ਪੰਨਾ ਨੰਬਰ ਨੌ ਸੌ ਸਤਾਈ ਤੇ ਆ ਤੇ ਗਿਆਰਾਂ ਸੌ ਅੱਠ ਪੰਨੇ ਤੇ ਲਿਖਿਆ ਚੇਤ ਬਸੰਤ ਭਲਾ,
ਹੂੰ ਹੂੰ ਬਸੰਤ ਭਲਾ।
ਚੇਤ ਬਸੰਤ ਭਲਾ ਸੁਹਾ ਭਵ ਭਲਾ ਭਵਰ ਸੁਹਾਵੜੇ, ਬਨ ਫੂਲੇ ਮੰਝ ਬਾਰ ਮੈਂ ਪਿਰ ਘਰ ਬਾਹੜੇ, ਅਹ ਘਰ ਬਹੁੜੇ।
ਹੂੰ ਹੂੰ
ਭਾਜੀ ਤਿੰਨ ਚਾਰ ਵਾਰ ਹਾ- ਮਤਲਬ ਬਸੰਤ ਬਾਰੇ ਉਪਦੇਸ਼ ਦਿੱਤਾ ਵੀ ਬਸੰਤ ਦਾ ਮਹੀਨਾ ਚੇਤ ਤੋਂ ਸ਼ੁਰੂ ਹੋਣਾ ਆ।
ਹੂੰ ਹੂੰ
ਠੀਕ ਆ ਜੀ, ਚੇਤ ਦੇ ਮੇਰੇ ਖਿਆਲ ਉੱਥੋਂ ਸ਼ੁਰੂ ਹੁੰਦਾ ਹਨਾ ਜੀ।
ਚੌਦਾਂ ਮਾਰਚ ਚੇਤ ਨੂੰ ਸ਼ੁਰੂ ਹੁੰਦਾ।
ਫੇਰ ਵੀ ਫੇਰ ਵੀ ਜਿੱਦਾਂ ਦੇ ਰਾਜਾ ਸਾਹਿਬ ਵਾਲੇ ਮੰਨਣ ਵਾਲੇ ਆ, ਉਦਾਂ ਦੇ ਹਰਿਮੰਦਰ ਸਾਹਿਬ ਦੇ ਗ੍ਰੰਥੀ ਤੇ ਉੱਥੇ ਅਰਦਾਸੀਏ ਆ।
ਹੂੰ
ਇਹ ਨਹੀਂ ਫਰਕ ਪੈਂਦਾ ਸਾਨੂੰ ਵੀ ਉਹਨੇ ਲਿਬਾਸ ਕਿੱਦਾਂ ਦਾ ਪਾਇਆ ਹੋਇਆ ਆ, ਸਾਨੂੰ ਇਸ ਗੱਲ ਦਾ ਫਰਕ ਪੈਂਦਾ ਆ ਵੀ ਉਹ ਮੱਤ ਕਿਹੜੀ ਨੂੰ ਮੰਨ ਰਹੇ ਆ।
ਬਿਲਕੁਲ।
ਔਰ ਇਹਦੇ ਸੰਬੰਧ ਚ ਅਸੀਂ ਡਾਕਟਰ ਗੁਰਨਾਮ ਸਿੰਘ ਹੁਣਾਂ ਨੂੰ ਮਿਲੇ ਸੀ ਮਿਲਪੀਟਸ ਭਾਜੀ।
ਹੂੰ ਹੂੰ
ਮੈਂ ਸੀ, ਹਰਮਿੰਦਰ ਸਿੰਘ ਜੀ ਸ਼ੇਖਾ ਸਾਹਿਬ ਸਨ, ਪ੍ਰਧਾਨ ਸਾਹਿਬ ਸਨ ਤੇ ਸਰਦਾਰ ਸਰਬਜੀਤ ਸਿੰਘ ਸੈਕਰਾਮੈਂਟੋ ਸਨ।
ਹੂੰ ਹੂੰ
ਅਸੀਂ ਉਹਨਾਂ, ਕਿਉਂਕਿ ਉਹ ਹੁਣ ਮੌਜੂਦ ਅਹ ਸੰਗੀਤ ਦੇ ਬੜੇ ਧਨੀ ਨੇ, ਉਹਨਾਂ ਨੇ ਇਕੱਤੀ ਰਾਗਾਂ ਵਿੱਚ ਕੀਰਤਨ ਕੀਤਾ।
ਹੂੰ ਹੂੰ
ਅਸੀਂ ਉਹਨਾਂ ਨੂੰ ਇਹ ਬੇਨਤੀ ਕੀਤੀ ਸੀ ਵੀ ਆਹ ਜਿਹੜਾ ਚੇ ਜਿਹੜਾ ਬਸੰਤ ਸ਼ੁਰੂ ਹੁੰਦਾ ਆ, ਇਹਦੇ ਬਾਰੇ ਤੁਸੀਂ ਸ਼੍ਰੋਮਣੀ ਕਮੇਟੀ ਨੂੰ ਜਾਣੂ ਕਰਾਓ ਵੀ ਗੁਰਬਾਣੀ 'ਚ ਕੀ ਲਿਖਿਆ।
ਹਾਂਜੀ। ਹੂੰ
ਉਹਨਾਂ ਨੇ ਉਹ ਜਿਹੜੀ ਗੱਲ ਆ, ਪਤਾ ਨਹੀਂ ਉਹਨਾਂ ਦੀ ਕੀ ਮਜਬੂਰੀਆਂ ਨੇ, ਉਹਨਾਂ ਨੇ ਇਥੋਂ ਤੱਕ ਮਜਬੂਰੀ ਕਹਿ ਦਿੱਤੀ ਕਿ ਮੈਂ ਰੋਟੀ ਨਹੀਂ ਖਾਣੀ। ਹਾਲਾਂਕਿ ਉਹ ਰਿਟਾਇਰ ਹੋਏ ਨੇ, ਪੈਨਸ਼ਨਾਂ ਮਿਲਦੀਆਂ ਹੋਣਗੀਆਂ ਦੋ ਚਾਰ, ਪਰ ਉਹਨਾਂ ਦੀ ਲਾਚਾਰੀ ਕਿੱਥੇ ਆਣ ਕੇ ਡਿੱਗਦੀ ਆ, ਇਕਬਾਲ ਸਿੰਘ ਲਾਲਪੁਰੇ ਵਾਂਗੂ।
ਹੂੰ ਹੂੰ
ਇਹਦੀ ਹੀ ਇਹਨਾਂ ਲਾਚਾਰੀ ਵੀ ਉਧਰੋਂ ਰਾਜੇ ਦੀ ਉਸਤਤ ਕਰੋ, ਇਹਨਾਂ ਇਹਨਾਂ ਸੰਪਰਦਾਇਆਂ ਦੀ ਉਸਤਤ ਕਰੋ, ਇਧਰ ਪ੍ਰੋਗਰਾਮ ਮਿਲ ਜਾਣਗੇ, ਉਧਰ ਚੇਅਰਮੈਨੀਆਂ ਮਿਲੀਆਂ ਹੋਈਆਂ ਨੇ।
ਬਿਲਕੁਲ
ਇੰਨਾ ਹੀ ਫਰਕ ਹੈ ਜੀ।
ਬਿਲਕੁਲ, ਇੰਨਾ ਹੀ ਫਰਕ ਹੈ ਨਾ।
ਅੱਛਾ, ਜਦੋਂ ਉਹਨਾਂ ਨੂੰ ਬੇਨਤੀ ਕੀਤੀ ਤੇ ਉਹ ਕਹਿੰਦੇ, ਉਹਨਾਂ ਨੇ ਆਪਣੀ ਲਾਚਾਰੀ ਸ਼ੋਅ ਕੀਤੀ ਸਾਨੂੰ ਵੀ ਇਹ ਵੇਖੋ ਤੁਸੀਂ ਹੁਣ ਭਾਜੀ, ਇਹ ਜਿਹੜੇ ਵਿਦਵਾਨ ਲੋਕ ਨੇ, ਇਹ ਗੁਰਮਤ ਨੂੰ ਨਹੀਂ ਮੰਨਣਾ ਚਾਹੁੰਦੇ, ਇਹ ਗੁਰਬਾਣੀ ਦੇ ਦੱਸੇ ਅਨੁਸਾਰ ਨਹੀਂ ਚੱਲਣਾ ਚਾਹੁੰਦੇ।
ਹੂੰ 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 ਹੂੰ
ਇਹ ਕੋਈ ਪਰੰਪਰਾਵਾਂ ਪਤਾ ਨਹੀਂ ਕਿਹੜੀਆਂ ਜਿਹੜੀਆਂ ਕਹਿੰਦੇ ਵੀ ਗੁਰੂ ਅਰਜਨ ਸਾਹਿਬ ਵੇਲੇ ਸ਼ੁਰੂ ਹੋਈਆਂ ਸੀ।
ਹੂੰ ਹੂੰ
ਉਹ ਭਲਿਓ ਮਾਨਸੋ, ਗੁਰੂ ਅਰਜਨ ਸਾਹਿਬ ਤੋਂ ਬਾਅਦ ਉਥੇ ਮਸੰਦ ਆਏ, ਉਥੇ ਪ੍ਰਿਥੀਏ ਮੀਣੇ ਆਏ, ਉਥੇ ਮਹੰਤ ਆਏ, ਉਥੇ ਆ ਵਰਤਮਾਨ ਮਹੰਤ ਆ ਗਏ, ਉਥੇ ਸੰਪਰਦਾਈ ਜਿਨ੍ਹਾਂ ਦਾ ਪੂਰਨ ਤੌਰ ਤੇ ਕੰਟਰੋਲ ਆ ਉਹ ਆਏ।
ਹੂੰ ਬਿਲਕੁਲ। ਬਿਲਕੁਲ। ਹੂੰ ਹੂੰ।
ਉਹ ਗੁਰੂ ਅਰਜਨ ਸਾਹਿਬ ਦੀ ਦੱਸੀ ਹੋਈ ਮੱਤ ਅਨੁਸਾਰ ਕੁਝ ਨਹੀਂ ਕਰਨ ਦੇਣਾ ਚਾਹੁੰਦੇ ਭਾਜੀ, ਕੁਝ ਵੀ ਨਹੀਂ ਕਰਨ ਦੇਣਾ ਚਾਹੁੰਦੇ। ਤੋ ਸਾਡੀ ਸੰਗਤ ਨੂੰ ਬੇਨਤੀ ਆ ਭਈ ਇਹ ਬਹੁਤ ਜ਼ਰੂਰੀ ਮਸਲਾ ਆ, ਜਿਵੇਂ ਹਿਮਕਰ ਰੁੱਤ ਬਾਰੇ, ਸਿਸਿਰ ਰੁੱਤ ਬਾਰੇ, ਸਰਦ ਰੁੱਤ ਬਾਰੇ, ਬਰਸ ਰੁੱਤ ਬਾਰੇ, ਗ੍ਰੀਸ਼ਮ ਰੁੱਤ ਬਾਰੇ ਤੇ ਬਸੰਤ ਰੁੱਤ ਬਾਰੇ।
ਅਰੇ। ਹਾਂਜੀ ਹਾਂਜੀ।